ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਅਹਿਮਦਗੜ੍ਹ ਵਿੱਚ ਪਹੁੰਚਣ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਖੂਨ ਜਿਹੜੀ ਨਾੜਾਂ ਨੇ, ਉਹਨਾਂ ਦੀ ਜਿਹੜੀ ਬਲੌਕੇਜ ਹੈ, ਉਹ ਕੀ ਹੁੰਦੀ ਹੈ ਜੀ, ਉਹਦੇ ਬਾਰੇ ਦੱਸੋ।
ਦੇਖੋ ਸਰ, ਜਿਵੇਂ ਮੈਂ ਦੱਸਿਆ ਕਿ ਸਰੀਰ 'ਚ ਦੋ ਤਰ੍ਹਾਂ ਦੀਆਂ ਨਾੜਾਂ ਹੁੰਦੀਆਂ, ਜੋ ਹਾਰਟ ਤੋਂ ਖੂਨ ਲੈ ਕੇ ਜਾਂਦੀਆਂ ਨੇ, ਸਰੀਰ ਦੇ ਹਰ ਅੰਗ 'ਚ ਖੂਨ ਸਪਲਾਈ ਕਰਦੀਆਂ ਨੇ, ਤੇ ਦੂਜੀਆਂ ਨਾੜਾਂ ਜੋ ਵੇਨਸ ਹੁੰਦੀਆਂ ਨੇ, ਉਹ ਖੂਨ ਵਾਪਸ ਹਾਰਟ 'ਚ ਲੈ ਕੇ ਆਉਂਦੀ ਹੈ, ਸਫਾਈ ਹੋ ਕੇ ਫਿਰ ਆਰਟਰੀਜ਼ ਦੇ ਰਾਹੀਂ ਉਹ ਜਾਏਗਾ। ਤਾਂ ਹੁਣ ਇਹ ਬਲੋਕੇਜ ਦੋਨਾਂ 'ਚ ਹੋ ਸਕਦੀ ਹੈ, ਜਿਵੇਂ ਆਰਟਰੀ 'ਚ ਵੀ ਹੋ ਸਕਦੀ ਹੈ, ਵੇਨ 'ਚ ਵੀ ਹੋ ਸਕਦੀ ਹੈ। ਹਾਰਟ ਅਟੈਕ ਬੇਸਿਕਲੀ ਕੀ ਹੈ ਕਿ ਜੋ ਹਾਰਟ ਨੂੰ ਨਾੜਾਂ ਸਪਲਾਈ ਕਰ ਰਹੇ ਹੋ, 'ਚ ਸਡਨ ਬਲੋਕੇਜ ਹੋ ਗਈ, ਜਿਹਦੇ ਕਰਕੇ ਪੇਸ਼ੈਂਟ ਨੂੰ ਦਰਦ ਹੋਈ ਤੇ ਹਾਰਟ ਅਟੈਕ ਹੋ ਗਿਆ। ਸਿਮਿਲਰਲੀ, ਉਸੇ ਤਰ੍ਹਾਂ ਹੀ ਜੋ ਆਂਤ ਨੂੰ ਨਾੜਾਂ ਸਪਲਾਈ ਕਰ ਰਹੀਆਂ ਜਾਂ ਲੱਤਾਂ ਨੂੰ ਸਪਲਾਈ ਕਰ ਰਹੀਆਂ, ਜੇ ਉਹਨਾਂ 'ਚ ਕੋਈ ਬਲੋਕੇਜ ਹੋਵੇ ਤਾਂ ਉਹਦੇ ਕਰਕੇ ਖੂਨ ਦੀ ਸਪਲਾਈ ਘਟ ਜਾਂਦੀ ਹੈ ਤੇ ਪੈਰਾਂ ਤੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਹਨ। ਤੇ ਇਹ ਸਭ ਨਾੜਾਂ ਜੋ ਹੈ, ਇਹਦੇ ਕਾਰਨ ਜੋ ਮੇਨ ਕਾਰਨ ਹੈ, ਜਿਵੇਂ ਡਾਇਬੀਟੀਜ਼ ਹੋ ਗਿਆ, ਹਾਈਪਰਟੈਂਸ਼ਨ ਹੋ ਗਿਆ, ਵੱਧਦੀ ਉਮਰ ਹੋ ਗਈ, ਤੰਬਾਕੂ ਸਿਗਰਟ ਦਾ ਸੇਵਨ ਕਰਨ ਵਾਲੇ ਪੇਸ਼ੈਂਟਸ ਹੋ ਗਏ ਨਾ, ਜਾਂ ਜਿਨ੍ਹਾਂ ਨੂੰ ਹਾਰਟ ਦੀਆਂ ਵੀ ਬਲੋਕੇਜ ਹੈ। ਜੇ ਕਿਸੇ ਪੇਸ਼ੈਂਟ ਨੂੰ ਹਾਰਟ ਅਟੈਕ ਹੈ, ਜਿਨ੍ਹਾਂ ਨੂੰ ਵੀ ਹਾਰਟ ਦੀ ਪ੍ਰੋਬਲਮਸ ਹੈ, ਉਹਨਾਂ ਚੋਂ 60 ਤੋਂ 65% ਪੇਸ਼ੈਂਟਸ ਨੂੰ ਲੱਤਾਂ ਦੀਆਂ ਨਾੜਾਂ 'ਚ ਵੀ ਬਲੋਕੇਜ ਹੋਏਗੀ। ਠੀਕ ਹੈ ਜੀ। ਤਾਂ ਇਸ ਕਰਕੇ ਇਹ ਬਿਮਾਰੀਆਂ ਜੋ ਹੈ ਹਲੇ ਤੱਕ ਇਗਨੋਰ ਹੀ ਹੁੰਦੀਆਂ ਜਾ ਰਹੀਆਂ ਸੀ। ਇਸੇ ਕਰਕੇ ਅਨਫੋਰਚੂਨੇਟਲੀ ਕਾਫੀ ਮਰੀਜ਼ਾਂ ਦੇ ਜਿਨ੍ਹਾਂ ਨੂੰ ਸ਼ੂਗਰ ਹੈ, ਨਾੜਾਂ ਬਲੌਕ ਹੋਣ ਕਾਰਨ ਪੈਰ ਕਾਲਾ ਹੋ ਗਿਆ, ਉਹਨਾਂ ਦੀਆਂ ਲੱਤਾਂ ਜਾਂ ਸਰੀਰ ਦਾ ਉਹ ਅੰਗ ਵੱਢਿਆ ਜਾ ਰਿਹਾ ਸੀ।
ਡਾਕਟਰ ਸਾਹਿਬ, ਤੁਸੀਂ ਜਿਵੇਂ ਹੁਣੇ ਦੱਸਿਆ ਵੀ 60 ਤੋਂ 65% ਬਲੌਕੇਜ ਹੁੰਦੀ ਹੈ, ਇਹਦੀ ਪਛਾਣ ਕੀ ਹੈ ਜੀ? ਕਿਸ ਤਰ੍ਹਾਂ ਪਛਾਣਿਆ ਜਾ ਸਕਦਾ ਹੈ?
ਬਹੁਤ ਆਸਾਨ ਹੈ। ਖੂਨ ਦੀਆਂ ਲੱਤਾਂ ਦੀ ਸਪਲਾਈ ਜਿੱਥੇ ਵੀ ਬਲੋਕੇਜ ਹੋਏਗੀ, ਬਹੁਤ ਆਸਾਨ ਹੈ ਪਹਿਚਾਨਣਾ। ਪੇਸ਼ੈਂਟ ਕਹੇਗਾ ਕਿ ਮੈਂ 50 ਕਦਮ ਤੁਰਦਾ, 50 ਕਦਮ ਤੁਰਨ ਤੋਂ ਬਾਅਦ ਹੀ ਉਹਦੀ ਪਿੰਜੜੀਆਂ 'ਚ ਦਰਦ ਹੁੰਦਾ ਹੈ ਤੇ ਉਹਨੂੰ 1 ਜਾਂ 2 ਮਿੰਟ ਲਈ ਬੈਠਣਾ ਪੈਂਦਾ ਹੈ। ਜੇ ਕਿਸੇ ਵੀ ਮਰੀਜ਼ ਨੂੰ ਆ ਸਿੰਪਟਮ ਆ ਰਿਹਾ ਹੈ ਤਾਂ ਮਤਲਬ ਉਹਦੀ ਜਿਹੜੀ ਲੱਤ ਦੀ ਸਪਲਾਈ ਹੈ, ਉਹਦੇ 'ਚ ਬਲੋਕੇਜ ਹੈ। ਕਿਸੇ ਨੂੰ 50 ਕਦਮ ਤੇ ਦਰਦ ਹੋਏਗਾ, ਕਿਸੇ ਨੂੰ 100 ਕਦਮ ਤੇ ਦਰਦ ਹੋਏਗਾ। ਇਹ ਸਭ ਤੋਂ ਪਹਿਲਾਂ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੀ ਬਲੱਡ ਸਪਲਾਈ ਬੰਦ ਹੈ। ਜੇ ਉਦੋਂ ਵੀ ਨਹੀਂ ਪਹਿਚਾਨੇ ਗਏ, ਫਿਰ ਕੋਈ ਜ਼ਖਮ ਹੋ ਜਾਏਗਾ ਉਸ ਟਾਈਮ ਤੇ, ਤਾਂ ਉਹ ਸਰੀਰ ਦਾ ਉਹ ਅੰਗ ਜਾਂ ਉਹ ਪੈਰ ਦੀ ਉਹ ਉਂਗਲ ਜਾਂ ਜਿੱਥੇ ਵੀ ਜ਼ਖਮ ਹੋਏਗਾ, ਉਹ ਕਾਲਾ ਹੋਣਾ ਸ਼ੁਰੂ ਹੋ ਜਾਏਗਾ। ਜੋ ਵੇਰੀਕੋਜ਼ ਵੇਨਸ ਹੈ, ਇੱਕ ਬਹੁਤ ਆਮ ਤੌਰ ਤੇ ਦੇਖਣ ਵਾਲੀ ਬਿਮਾਰੀ ਹੈ। ਉਹਦਾ ਸਿੰਪਲ ਜਿਹਾ ਸਿੰਪਟਮ ਇਹ ਹੈ ਕਿ ਸਵੇਰੇ ਜਦੋਂ ਸੌਂ ਕੇ ਪੇਸ਼ੈਂਟ ਉੱਠਦਾ ਹੈ, ਲੱਤਾਂ ਇੱਕਦਮ ਠੀਕ ਰਹਿੰਦੀਆਂ ਨੇ। ਸਾਰਾ ਦਿਨ ਉਹ ਆਪਣਾ ਰੂਟੀਨ ਕੰਮ ਕਰਦੇ ਆ ਜਾਂ ਹਾਊਸ ਵਾਈਫਸ ਹੁੰਦੀਆਂ ਨੇ, ਉਹ ਘਰ ਦੇ ਕੰਮ ਕਰਦੇ ਨੇ, ਬਟ ਜਿੰਨੀ ਦੇਰ ਉਹ ਖੜੇ ਰਹਿੰਦੇ ਨੇ, ਸ਼ਾਮ ਹੁੰਦੇ ਹੁੰਦੇ ਲੱਤਾਂ ਥੱਕ ਜਾਂਦੀਆਂ ਨੇ, ਸੋਜਾ ਆ ਜਾਂਦਾ ਹੈ। ਪੇਸ਼ੈਂਟ ਤੁਹਾਨੂੰ ਸਿੰਪਲ ਜੀ ਗੱਲ ਕਹੂਗਾ, ਜਦੋਂ ਮੈਂ ਲੱਤ ਉੱਚੀ ਕਰਦਾ ਜਾਂ ਕਰਦੀ ਹਾਂ, ਮੇਰਾ ਸੋਜਾ ਠੀਕ ਹੋ ਜਾਂਦਾ ਹੈ। ਤਾਂ ਇਹ ਵੇਰੀਕੋਜ਼ ਵੇਨਸ ਹੈ ਜੀ ਉਸੇ ਸਟੇਜ। ਹਾਂਜੀ, ਕਿਉਂਕਿ ਉਹ ਖੂਨ ਜੋ ਹੈ ਵਾਪਸ ਚਲੇ ਜਾਂਦਾ ਹੈ ਲੱਤ ਉੱਚੀ ਕਰਨ ਤੇ। ਤੇ ਆਰਟੀਰੀਅਲ ਬਿਮਾਰੀਆਂ ਜਿਹਦੇ ਕਰਕੇ ਗੈਂਗਰੀਨ ਹੁੰਦਾ ਹੈ, ਉਹਦੇ ਚ ਬਲੋਕੇਜ, ਉਹ ਸਿੰਪਟਮ ਜਿਵੇਂ ਮੈਂ ਕਿਹਾ ਉਹੀ ਕਿ ਥੋੜਾ ਤੁਰਨ ਤੇ ਦਰਦ ਹੁੰਦਾ ਪਿੰਜਰੀ 'ਚ, ਰੁਕ ਜਾਂਦਾ ਪੇਸ਼ੈਂਟ। ਤੇ ਇਹ ਸਿੰਪਟਮਸ ਪੇਸ਼ੈਂਟ ਆਪ ਹੀ ਆ ਕੇ ਦੱਸ ਦਿੰਦਾ ਹੈ, ਤਾਂ ਉਹਨੂੰ ਸਮਝ ਆ ਜਾਣਾ ਚਾਹੀਦਾ ਹੈ ਕਿ ਮੈਨੂੰ ਆਹ ਮੇਰੀ ਖੂਨ ਦੀ ਸਪਲਾਈ 'ਚ ਕੋਈ ਪ੍ਰੋਬਲਮ ਹੈ, ਜਾਂ ਜੋ ਖੂਨ ਲੈ ਕੇ ਆ ਰਹੀਆਂ ਨਾੜਾਂ ਜਾਂ ਜੋ ਵਾਪਸ ਲੈ ਕੇ ਜਾ ਰਹੀਆਂ ਨੇ।
ਇੱਕ ਸਰ, ਡਾਕਟਰ ਸਾਹਿਬ, ਜਿਹੜਾ ਕੀ ਡਾਇਬਟੀਜ਼ ਹੁੰਦੀਆਂ ਨੇ ਮਰੀਜ਼ ਨੂੰ, ਉਹ ਇਹਦਾ ਆਪਰੇਸ਼ਨ ਕਰਾ ਸਕਦਾ ਜੀ ਜਾਂ ਇਹਨਾਂ ਦੇ ਬੈਲੂਨ ਵਗੈਰਾ ਪਵਾ ਸਕਦਾ ਕੀ?
ਬਿਲਕੁਲ ਸਰ, ਜੋ ਡਾਇਬੀਟੀਜ਼ ਪੇਸ਼ੈਂਟਸ ਹੁੰਦੇ ਹੈ, ਉਹਨਾਂ ਦੇ ਸਭ ਤੋਂ ਪਹਿਲਾਂ ਪ੍ਰੋਬਲਮ ਆਉਂਦੀ ਹੈ, ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਹੈ। ਜਦੋਂ ਪੈਰ ਸੁੰਨ ਹੋ ਜਾਂਦੇ ਹੈ ਤਾਂ ਉਹਨਾਂ ਨੂੰ ਕਦੇ ਵੀ ਦਰਦ ਮਹਿਸੂਸ ਨਹੀਂ ਹੋਏਗਾ। ਦਰਦ ਨਾ ਮਹਿਸੂਸ ਹੋਣ ਕਾਰਨ ਕੀ ਹੁੰਦਾ ਹੈ ਕਿ ਉਹਨਾਂ ਦੇ ਪੈਰਾਂ ਤੇ ਜ਼ਖਮ ਹੋ ਜਾਂਦੇ ਹੈ। ਤਾਂ ਯੂਜੂਅਲੀ ਸਾਰੇ ਇਹ ਸੋਚਦੇ ਕਿ ਸ਼ੂਗਰ ਹੈ ਜੀ, ਸ਼ੂਗਰ ਵਧੀ ਹੋਈ ਹੈ, ਇਸ ਕਰਕੇ ਜ਼ਖਮ ਹੋ ਰਿਹਾ, ਠੀਕ ਨਹੀਂ ਹੋ ਰਿਹਾ। ਇਨਫੈਕਸ਼ਨ, ਵਧੀ ਹੋਈ ਸ਼ੂਗਰ ਡੈਫੀਨਿਟਲੀ ਕਾਰਨ ਨੇ, ਬਟ ਸਭ ਤੋਂ ਇੱਕ ਹੋਰ ਇੰਪੋਰਟੈਂਟ ਕਾਰਨ ਹੁੰਦਾ ਹੈ ਕਿ ਉਹਨਾਂ ਦੀ ਸਪਲਾਈ ਬੰਦ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਸਪਲਾਈ ਨੂੰ ਅਸੀਂ ਬਿਨਾਂ ਚੀਰੇ ਦਾ ਆਪਰੇਸ਼ਨ ਕਰੇ ਸਿੰਪਲ ਐਂਜੀਓਪਲਾਸਟੀ ਕਰਕੇ ਉਹ ਨਾੜਾਂ ਨੂੰ ਅਸੀਂ ਖੋਲ੍ਹ ਦਿੰਦੇ ਹਾਂ। ਜਦੋਂ ਖੂਨ ਦੀ ਸਪਲਾਈ ਪੈਰ 'ਚ ਆਉਣ ਲੱਗ ਜਾਏਗੀ, ਸ਼ੂਗਰ ਕੰਟਰੋਲ 'ਚ ਆ ਜਾਏਗੀ ਤੇ ਇਨਫੈਕਸ਼ਨ ਕੰਟਰੋਲ 'ਚ ਆ ਜਾਏਗੀ, ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਸ ਪੇਸ਼ੈਂਟ ਦਾ ਪੈਰ ਜਾਂ ਲੱਤ ਵੱਢਣੀ ਪਏਗੀ।
ਡਾਕਟਰ ਸਾਹਿਬ, ਪੰਜਾਬ 'ਚ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਇਸ ਦੇ ਟ੍ਰੀਟਮੈਂਟ ਹੁੰਦੇ ਨੇ ਜੀ, ਜਾਂ ਆਪਣੇ ਹੁਣ ਅਹਿਮਦਗੜ੍ਹ ਹੋਏਗਾ ਜਾਂ?
ਹਾਂਜੀ, ਬਿਲਕੁਲ। ਅਹਿਮਦਗੜ੍ਹ ਅਸੀਂ ਹਲੇ ਵੇਰੀਕੋਜ਼ ਵੇਨਸ, ਜਿਹੜੇ ਡਾਇਲਿਸਿਸ ਵਾਲੇ ਪੇਸ਼ੈਂਟ ਹੈ, ਉਹਨਾਂ ਦੇ ਫਿਸਟੂਲਾ ਬਣਨਾ, ਪਰਮਾਨੈਂਟ ਕੈਥੇਟਰ ਪੈਣਾ, ਜਿਨ੍ਹਾਂ ਦੇ ਡਾਇਲਿਸਿਸ ਫਿਸਟੂਲਾ ਨਹੀਂ ਬਣ ਸਕਦੇ ਕਿਉਂਕਿ ਨਾੜਾਂ ਕਮਜ਼ੋਰ ਹੁੰਦੀਆਂ ਨੇ, ਐਂਡ ਈਵਨ ਜਿਹੜੇ ਡਾਇਬੀਟਿਕ ਫੁੱਟ ਵਾਲੇ ਪੇਸ਼ੈਂਟਸ ਆਉਂਦੇ, ਉਹਨਾਂ ਦੀ ਡਿਬਰਾਈਡਮੈਂਟਸ ਕਰਨਾ। ਐਂਡ ਸਾਡਾ ਪਲਾਨ ਇਹੀ ਹੈ ਕਿ ਟਾਈਮ ਦੇ ਨਾਲ ਆਉਣ ਵਾਲੇ ਟਾਈਮ 'ਚ ਅਸੀਂ ਐਂਜੀਓਪਲਾਸਟੀਜ਼ ਵੀ ਇੱਥੇ ਕਰਾਂਗੇ।
ਪੰਜਾਬ 'ਚ ਹੋਰ ਕਿਹੜੀ ਕਿਹੜੀ ਜਗ੍ਹਾ ਹੁੰਦਾ ਜੀ?
ਸਰ, ਫੋਰਟਿਸ ਮੋਹਾਲੀ 'ਚ ਨੇ ਵੈਸਕੂਲਰ ਸਰਜਨ ਐਂਡ ਪੀਜੀਆਈ ਚੰਡੀਗੜ੍ਹ ਨੇ, ਟਰਾਈ ਸਿਟੀ 'ਚ ਮੋਹਾਲੀ 'ਚ ਹੈਗੇ ਆ, ਪੰਚਕੂਲਾ 'ਚ ਹੈਗੇ ਆ ਡਾਕਟਰ ਸਾਹਿਬ ਤੇ ਇੱਕ ਮੇਰੇ ਕਲੀਗ ਹੀ ਹੈ ਡਾਕਟਰ ਸਾਹਿਬ, ਉਹ ਸੀਐਮਸੀ 'ਚ ਨੇ, ਠੀਕ ਹੈ। ਤਾਂ ਗ੍ਰੈਜੂਅਲੀ ਸਾਡਾ ਸਾਰਿਆਂ ਦਾ ਇਹੀ ਮਕਸਦ ਹੈ ਵੈਸਕੂਲਰ ਸੁਸਾਇਟੀ ਆਫ ਇੰਡੀਆ ਦਾ ਕਿ ਅਸੀਂ ਲੋਕਾਂ ਨੂੰ ਇਹ ਦੱਸੀਏ ਕਿ ਜੋ ਵੈਸਕੂਲਰ ਬਿਮਾਰੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਜੇ ਸਹੀ ਟਾਈਮ ਤੇ ਅਸੀਂ ਉਹ ਬਿਮਾਰੀਆਂ ਨੂੰ ਡਾਇਗਨੋਸ ਕਰ ਲਈਏ ਤਾਂ ਜ਼ਰੂਰੀ ਨਹੀਂ ਹੈ ਕਿ ਹਰ ਪੇਸ਼ੈਂਟ ਨੂੰ ਸਰਜਰੀ ਦੀ ਲੋੜ ਹੈ। ਈਵਨ ਮੈਡੀਕਲ ਮੈਨੇਜਮੈਂਟ, ਦਵਾਈਆਂ ਨਾਲ ਵੀ ਅਸੀਂ ਆਪਣੇ ਪੇਸ਼ੈਂਟਸ ਨੂੰ ਠੀਕ ਕਰ ਸਕਦੇ ਹਾਂ, ਬਟ ਉਹੀ ਜੇ ਅਰਲੀ ਸਟੇਜ ਤੇ ਪੇਸ਼ੈਂਟ ਆਣ। ਜੋ ਪੇਸ਼ੈਂਟ ਜ਼ਖਮ ਲੈ ਕੇ ਆ ਗਿਆ, ਫਿਰ ਸਾਡਾ ਮਕਸਦ ਇਹ ਹੁੰਦਾ ਹੈ ਕਿ ਅਸੀਂ ਉਹਦੀ ਲੱਤ ਜਾਂ ਉਸ ਹਿੱਸਾ ਸਰੀਰ ਦਾ ਉਹਨੂੰ ਨਾ ਵੱਢੀਏ।
ਡਾਕਟਰ ਸਾਹਿਬ, ਲਾਸਟ ਦੇ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਇਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਦੇਖੋ, ਹਰ ਬਿਮਾਰੀ ਤੋਂ ਬਚਣ ਦੇ ਸਿੰਪਲ ਜਿਹੇ ਤਰੀਕੇ ਨੇ। ਆਪਣਾ ਡਾਈਟ ਅੱਛੀ ਕਰਨੀ, ਰੈਗੂਲਰ ਐਕਸਰਸਾਈਜ਼ਸ ਕਰਨੇ। ਜੋ ਗਾਈਡਲਾਈਨਸ ਇਹ ਕਹਿੰਦੀਆਂ ਕਿ ਐਟਲੀਸਟ ਤੁਸੀਂ 35 ਤੋਂ 40 ਮਿੰਟ ਹਫਤੇ ਦੇ 5 ਦਿਨ ਐਟਲੀਸਟ ਵਾਕਿੰਗ ਹੀ ਕਰ ਲਓ। ਹਰ ਦਾ ਬਿਜ਼ੀ ਸ਼ਡਿਊਲਸ ਹੁੰਦੇ ਨੇ, ਹਰ ਕੋਈ ਜਿਮ ਨਹੀਂ ਜਾ ਸਕਦਾ, but at least simple walking we and control of diet. ਅਸੀਂ ਦੇਖਿਆ ਹੈ ਕਿ ਕਾਫੀ ਜ਼ਿਆਦਾ ਅੱਜ ਕੱਲ੍ਹ ਜੋ ਫਾਸਟ ਫੂਡ ਡਾਈਟਸ ਬਹੁਤ ਚੱਲ ਰਹੀਆਂ ਨੇ, ਅਨਫੋਰਚੂਨੇਟਲੀ ਉਹ ਸਭ ਤੋਂ ਵੱਡਾ ਕਾਰਨ ਹੈ ਡਾਇਬੀਟੀਜ਼, ਯੰਗ ਜਨਰੇਸ਼ਨ ਡਾਇਬੀਟੀਜ਼ ਹੋਣ ਦਾ, ਕੋਲੇਸਟ੍ਰੋਲ ਦੀਆਂ ਬਿਮਾਰੀਆਂ ਹੋਣ ਦਾ। ਤਾਂ ਸਭ ਤੋਂ ਇੰਪੋਰਟੈਂਟ ਤਾਂ ਇਹੀ ਹੈ। ਬਾਕੀ ਜੇ ਫੈਮਿਲੀ 'ਚ ਹਿਸਟਰੀ ਹੈ, ਤੁਹਾਡੇ ਪਰਿਵਾਰ 'ਚ ਪੇਰੈਂਟਸ ਨੂੰ ਡਾਇਬੀਟੀਜ਼ ਹੈ ਜਾਂ ਹਾਈਪਰਟੈਂਸ਼ਨ ਹੈ, ਤਾਂ ਤੁਸੀਂ ਆਪਣੇ ਫਿਜ਼ੀਸ਼ੀਅਨ ਨੂੰ ਆ ਕੇ ਮਿਲੋ, ਫੈਮਿਲੀ ਫਿਜ਼ੀਸ਼ੀਅਨ ਨੂੰ, ਕਿ ਦੇਖੋ ਆਹ ਹਿਸਟਰੀ ਹੈ ਕਿ ਮੈਂ ਪਹਿਲਾਂ ਹੀ, ਅਸੀਂ ਕੋਸ਼ਿਸ਼ ਹਮੇਸ਼ਾ ਇਹ ਰਹੇਗੀ ਕਿ we will make sure ਕਿ ਪੇਸ਼ੈਂਟ ਨੂੰ ਨਾ ਹੋਏ। ਜੇ ਹੋ ਗਈ ਹੈ ਤਾਂ ਅਰਲੀ ਸਟੇਜ ਤੇ ਉਹਨੂੰ ਡਾਇਗਨੋਸ ਕਰਕੇ ਅਸੀਂ ਉਹਨੂੰ ਟਰੀਟ ਕਰ ਸਕੀਏ।
ਤਾਂ simple lifestyle modification, control of diet, exercises and ਜੋ ਰਿਸਕ ਫੈਕਟਰਸ ਹੈ ਬਾਕੀ, ਉਹਨਾਂ ਤੋਂ ਬਚੀਏ ਤਾਂ I think ਆਪਾਂ ਹਰ ਬਿਮਾਰੀ ਤੋਂ ਬਚ ਸਕਦੇ ਹਾਂ।
ਇਹ ਜੰਕ ਫੂਡ ਵਗੈਰਾ ਨਾਲ ਤਾਂ ਨਹੀਂ ਹੁੰਦਾ ਜੀ?
ਡੈਫੀਨਿਟਲੀ ਹੁੰਦਾ ਜੀ। ਜੰਕ ਫੂਡ 'ਚ ਜੋ ਹੈ ਉਹ ਅੱਜ ਦੇ ਟਾਈਮ ਸਭ ਤੋਂ ਵੱਡਾ ਕਾਰਨ ਹੈ। ਬੱਚਿਆਂ 'ਚ ਅਸੀਂ ਦੇਖਿਆ ਹੈ ਕਿ ਖੂਨ ਦੀਆਂ ਨਾੜਾਂ ਦੀ ਪ੍ਰੋਬਲਮਸ ਆ ਰਹੀਆਂ, 25 ਸਾਲ 'ਚ ਹਾਰਟ ਅਟੈਕਸ ਆ ਰਹੇ ਹੈ, ਠੀਕ ਹੈ, ਫੈਮਿਲੀ ਹਿਸਟਰੀ ਹੁੰਦੀ ਹੈ, ਬਟ ਜੰਕ ਫੂਡ ਜੋ ਹੁੰਦਾ ਹੈ ਉਹ ਇੱਕ ਆਪਣੇ ਆਪ 'ਚ ਬਹੁਤ ਵੱਡਾ ਕਾਰਨ ਹੈ। ਹਾਂਜੀ।
Thank you. ਲਵ ਲੂਥਰਾ ਜੀ, ਡਾਕਟਰ ਸਾਹਿਬ ਆਏ ਨੇ ਇੱਥੇ, ਤੇ ਆਪਣੇ ਹਿੰਦ ਹਸਪੀਟਲ ਵੱਲੋਂ ਕੀ ਰੋਲ ਹੈ ਜੀ, ਵੀ ਇਹਨਾਂ ਨੇ ਕਦੋਂ ਆਉਣਾ, ਕਿਸ ਦਿਨ ਆਉਣਾ, ਲੋਕਾਂ ਨੂੰ ਕਿਸ ਤਰ੍ਹਾਂ ਤੁਸੀਂ ਇਹਨੂੰ ਸੂਚਨਾ ਦੇਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਮੈਂ ਡਾਕਟਰ ਲਵ ਲੂਥਰਾ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਦਰਮਿਆਨ ਅੱਜ ਪਹੁੰਚੇ ਨੇ। ਅੱਜ ਅਸੀਂ ਇੱਥੇ ਇੱਕ ਸਿਹਤ ਚਰਚਾ, ਅਵੇਅਰਨੈਸ ਪ੍ਰੋਗਰਾਮ ਬਿਮਾਰੀਆਂ ਦੇ, ਜਿਹੜੀਆਂ ਇਹਨਾਂ ਦੇ ਜਿਸ ਬਿਮਾਰੀਆਂ ਦੇ ਮਾਹਰ ਨੇ, ਨਾੜਾਂ ਦੀਆਂ ਬਿਮਾਰੀਆਂ ਦੇ, ਤਾਂ ਇਹਨਾਂ ਨੇ ਅੱਜ ਚਾਨਣਾ ਪਾਇਆ, ਲੋਕਾਂ ਨੂੰ ਜਾਗਰੂਕ ਕੀਤਾ। ਤੇ ਡਾਕਟਰ ਸਾਹਿਬ ਹੁਣ ਆਪਣੇ ਕੋਲੇ ਹਿੰਦ ਹਸਪਤਾਲ ਵਿੱਚ ਰੈਗੂਲਰ ਸ਼ਨੀਵਾਰ ਨੂੰ ਆਇਆ ਕਰਨਗੇ। ਤੇ ਜਿੰਨੇ ਵੀ ਡਾਇਬਟਿਕ ਪੇਸ਼ੈਂਟ ਨੇ, ਜਿਹੜੇ ਕਿ ਆਪਣੇ ਕੋਈ ਅੰਗ ਗਵਾ ਚੁੱਕੇ ਨੇ ਸ਼ੂਗਰ ਕਰਕੇ, ਜਾਂ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਦੇ ਪੈਰ ਹੁਣ ਕਾਲੇ ਪੈ ਰਹੇ ਨੇ ਜਾਂ ਉਹਨਾਂ ਨੂੰ ਕੱਟਣਾ ਪੈਣਾ, ਕਿਸੇ ਨੂੰ ਵੈਰੀਕੋਜ਼ ਦੀ ਪ੍ਰੋਬਲਮ ਹੈ, ਜਿਹੜੇ ਪੇਸ਼ੈਂਟ ਡਾਇਲਿਸਿਸ ਤੇ ਨੇ, ਉਹਨਾਂ ਦੀਆਂ ਨਾੜਾਂ ਬਲੌਕ ਨੇ, ਉਹਨਾਂ ਦੇ ਫਿਸਟੂਲਾ ਨਹੀਂ ਬਣ ਰਹੇ, ਤਾਂ ਇਹ ਸਾਰੀਆਂ ਪ੍ਰੋਬਲਮਸ ਲਈ ਡਾਕਟਰ ਸਾਹਿਬ ਆਪਣੇ ਕੋਲ ਹਰ ਸ਼ਨੀਵਾਰ ਹਿੰਦ ਹਸਪਤਾਲ ਵਿੱਚ ਹਾਜ਼ਰ ਹੋਣਗੇ।
ਲੋਕਾਂ ਨੂੰ ਕਿਵੇਂ ਆਪਾਂ ਅਵੇਅਰਨੈਸ ਕਰਾਂਗੇ ਜੀ ਵੀ ਇਹਨਾਂ ਦੇ ਕੋਲ ਆ ਕੇ ਟ੍ਰੀਟਮੈਂਟ ਕਰਾਉਣ ਜਾਂ ਇਹਨਾਂ ਦੀ ਰਾਏ ਲੈਣ?
ਦੇਖੋ, ਪਹਿਲਾਂ ਤਾਂ ਦੇਖੋ ਮੈਂ ਸੋਸ਼ਲ ਮੀਡੀਆ ਦਾ ਧੰਨਵਾਦ ਕਰਦਾ ਸਾਰਿਆਂ ਦਾ ਹੀ ਕਿ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ। ਸਭ ਤੋਂ ਵੱਡੇ ਤਾਂ ਤੁਸੀਂ ਸਾਡੇ, ਮਤਲਬ ਜਿਨ੍ਹਾਂ ਨੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣੀ ਹੈ, ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਪਰ ਹਿੰਦ ਹਸਪਤਾਲ ਵੱਲੋਂ ਵੀ ਜੋ ਵੀ ਅਸੀਂ ਪੈਂਫਲੇਟ ਜਾਂ ਸੂਚਨਾ ਜਿਹੜੀ ਰੈਗੂਲਰ ਅਸੀਂ ਲੋਕਾਂ ਦੇ ਵਿੱਚ ਪਹੁੰਚਾਉਂਦੇ ਰਹਿੰਦੇ ਹਾਂ, ਉਹਦੇ ਰਾਹੀਂ ਅਸੀਂ ਲੋਕਾਂ ਤੱਕ ਜਾਣਕਾਰੀ ਪਹੁੰਚਾਵਾਂਗੇ ਕਿ ਡਾਕਟਰ ਸਾਹਿਬ ਕਿਸ ਦਿਨ ਸਾਡੇ ਕੋਲ ਹਸਪਤਾਲ ਵਿੱਚ ਆਉਣਗੇ। ਡਾਕਟਰ ਸਾਹਿਬ ਸਾਡੇ ਕੋਲੇ ਹਰ ਸ਼ਨੀਵਾਰ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਹਿੰਦ ਹਸਪਤਾਲ ਵਿੱਚ ਓਪੀਡੀ ਕਰਿਆ ਕਰਨਗੇ।
Thank you.